ਉਮਸ ਭਰੀ ਗਰਮੀ ਨੇ ਲੋਕਾਂ ਦਾ ਘਰੋਂ ਨਿਕਲਣਾ ਬੰਦ ਕਰਕੇ ਦਿੱਤਾ ਹੈ। ਜ਼ਿਆਦਾਤਰ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਏਸੀ ਅਤੇ ਕੂਲਰ ਲਾ ਕੇ ਬੈਠੇ ਨੂੰ ਮਜਬੂਰ ਨੇ ਅਤੇ ਕਈ ਥਾਵਾਂ ਤੇ ਬਾਰਿਸ਼ ਦੇ ਕਰਕੇ ਲੋਕਾਂ ਦੇ ਚਿਹਰੇ ਵੀ ਖਿੜ ਗਏ ਨੇ, ਜਿਸ ਦੇ ਤਹਿਤ ਨਾਭਾ ਹਲਕੇ ਦੇ ਵਿੱਚ ਥੋੜੀ ਜਿਹੀ ਬਾਰਿਸ਼ ਨੇ ਲੋਕਾਂ ਨੂੰ ਜਿਹੜੀ ਹੁਮਸ ਹੈ ਉਸ ਦੇ ਭਰੇ ਗਰਮੀ ਤੋਂ ਰਾਹਤ ਦਵਾਈ ਹੈ। ਲੋਕ ਖੁਸ਼ ਵੀ ਵਿਖਾਈ ਦੇ ਰਹੇ ਨੇ, ਉੱਥੇ ਹੀ ਕਿਸਾਨ ਵੀ ਬੜੇ ਖੁਸ਼ ਨਜ਼ਰ ਆਏ। ਕਿਸਾਨਾਂ ਦਾ ਕਹਿਣਾ ਹੈ ਕਿ ਗਰਮੀ ਦੇ ਕਾਰਨ ਖੇਤਾਂ ਦੇ ਵਿੱਚ ਬਹੁਤ ਮੁਸ਼ਕਲ ਆ ਰਹੀ ਸੀ, ਜਿਸ ਕਾਰਨ ਪਸ਼ੂ ਪੰਛੀ ਵੀ ਬੇਹਾਲ ਸਨ। ਬਾਰਿਸ਼ ਦੇ ਨਾਲ ਹੁਣ ਅਸੀਂ ਕਾਫੀ ਖੁਸ਼ ਹਾਂ ਕਿ ਇੰਦਰ ਦੇ ਉੱਤੇ ਜਿਹੜੇ ਨੇ ਮਿਹਰ ਕੀਤੀ ਹੈ ਅਤੇ ਪਸ਼ੂਆਂ ਦੇ ਲਈ ਇਹ ਬਾਰਿਸ਼ ਦੇ ਕਾਰਨ ਪੱਠੇ ਵੀ ਵਾਪਿਆ ਗਿਆ ਹੈ। ਦੱਸਦੇ ਖੇਤਾਂ ਦੇ ਵਿੱਚ ਹੁਣ ਪਾਣੀ ਦੀ ਵੀ ਲਾਗਤ ਬਹੁਤ ਘੱਟ ਹੋਵੇਗੀ, ਕਿਉਂਕਿ ਬਾਰਿਸ਼ ਦੇ ਨਾਲ ਖੇਤਾਂ ਵਿੱਚ ਪਾਣੀ ਭਰ ਗਿਆ ਹੈ।
ਪਰਮਾਤਮਾ ਦੀ ਮਿਹਰ ਹੋਈ ਹੈ ਵੀ ਜਿਹੜੀ ਬਰਸਾਤ ਹੋਈ ਹੈ। ਇੰਨੀ ਜ਼ਿਆਦਾ ਗਰਮੀ ਪੈ ਰਹੀ ਸੀ ਵੀ ਮਤਲਬ ਘਰਾਂ ਦੇ ਵਿੱਚ ਰਹਿਣਾ ਏਸੀ ਦੇ ਥੱਲੇ ਵੀ ਮਤਲਬ ਬਹੁਤ ਮੁਸ਼ਕਲ ਹੋ ਰਿਹਾ ਸੀਗਾ। ਇਨਸਾਨ ਤਾਂ ਚਲੋ ਫਿਰ ਵੀ ਆਪਣਾ ਜਿਹੜਾ ਸੀਗਾ ਏਸੀਆਂ ਥੱਲੇ, ਕੂਲਰਾਂ ਥੱਲੇ, ਪੱਖਿਆਂ ਥੱਲੇ ਬੈਠ ਕੇ ਆਪਣਾ ਗੁਜ਼ਾਰਾ ਕਰ ਲੈਂਦਾ ਸੀ, ਪਰ ਜਿਹੜੇ ਜੀਵ ਜੰਤੂ ਨੇ, ਪੰਛੀ ਨੇ, ਆਪ ਪੇੜ ਪੌਦੇ ਨੇ, ਇਹ ਵਿਚਾਰੇ ਗਰਮੀ ਦੇ ਵਿੱਚ ਬਿਨਾਂ ਪਾਣੀ ਦੇ ਗਰਮੀ ਨਾਲ ਤਰਸ ਰਹੇ ਸੀ, ਮਰ ਰਹੇ ਸੀ। ਤੇ ਅੱਜ ਪਰਮਾਤਮਾ ਦਾ ਸ਼ੁਕਰ ਹੈ ਵੀ ਇਹਨਾਂ ਨੇ ਬਾਰਿਸ਼ ਪਾਈ ਹੈ, ਇੰਦਰ ਦੇਵਤਾ ਖੁਸ਼ ਹੋਏ ਨੇ ਤੇ ਜਿਹੜੇ ਪੇੜ ਪੌਦੇ ਨੇ, ਪੰਛੀ ਨੇ, ਹੁਣ ਦੁਬਾਰਾ ਤੋਂ ਹਰੇ ਭਰੇ ਹੋ ਜਾਣਗੇ ਅਤੇ ਇਨਸਾਨਾਂ ਨੂੰ ਵੀ ਜਿਹੜਾ ਹੈ ਗਰਮੀ ਤੋਂ ਬਹੁਤ ਰਾਹਤ ਮਿਲੀ ਹੈ। ਇਹਦੇ ਨਾਲ ਜਿਹੜੀ ਹੈ ਬਿਜਲੀ ਦੀ ਬਚਤ ਵੀ ਹੋਏਗੀ, ਏਸੀ ਕੂਲਰ ਨਹੀਂ ਚੱਲਣਗੇ ਤਾਂ ਇਹਦੇ ਨਾਲ ਆਪਣੀ ਜਿਹੜੀ ਬਿਜਲੀ ਦੀ ਬਚਤ ਵੀ ਹੋਏਗੀ। ਮੈਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਵੀ ਉਹਨਾਂ ਨੇ ਅੱਜ ਗਰਮੀ ਤੋਂ ਸਾਨੂੰ ਰਾਹਤ ਦਿਲਵਾਈ ਹੈ ਤੇ ਜਿਹੜਾ ਮੌਸਮ ਆ ਉਹ ਠੰਡਾ ਹੋਇਆ ਹੈ।
ਅਸੀਂ ਬਹੁਤ ਵਧੀਆ ਮੰਨਦੇ ਹਾਂ ਜਿਹੜਾ ਬਾਰਿਸ਼ ਹੋਈ ਆ ਹੁਣ ਸਾਡੇ ਸਾਰੀਆਂ ਫਸਲਾਂ ਖਾਤਰ ਬਹੁਤ ਵਧੀਆ ਲਾਭਦਾਇਕ ਹੈ। ਤੇ ਇੱਕ ਜਿਹੜੀ ਆ ਆਮ ਜੀਰੀਆਂ 'ਚ ਸਾਡੇ ਤਾਂ ਮੀਂਹ ਨਹੀਂ ਪਿਆ ਤੀ ਜੀ ਕਦੇ, ਜਿਹੜਾ ਨਾਭੇ ਸ਼ਹਿਰ ਦੇ ਹੁਣ ਲਵੇ ਲਾਉਣੇ ਮੀਂਹ ਆਪਣੇ ਪਿਆ, ਇਹ ਬਹੁਤ ਵਧੀਆ ਮੀਂਹ ਪਿਆ ਜੀ। ਜਿਹੜਾ ਠੰਡ ਹੋ ਗਈ, ਗਰਮੀ ਤੋਂ ਨਿਕਲਣਾ ਬਹੁਤ ਘਰਾਂ 'ਚ ਔਖਾ ਹੋਇਆ ਪਿਆ ਤੀ ਜੀ। ਔਰ ਜਾਨਵਰਾਂ ਨੂੰ, ਪੰਛੀਆਂ ਨੂੰ, ਸਭ ਖਾਤਰ ਲਾਭਦਾਇਕ ਹੈ ਜੀ। ਆਪਦਾ ਬਹੁਤ ਵਧੀਆ ਬਾਰਿਸ਼ ਦਾ ਉਹ ਹੈ ਜਿਹੜਾ ਸਾਡੇ ਲਈ ਰਾਹਤ ਬਹੁਤ ਵਧੀਆ ਮਿਲੀ ਹੈ ਪਾਣੀ। ਜੀਵ ਜੰਤੂ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ, ਇਹਨਾਂ ਖਾਤਰ ਵੀ ਬਹੁਤ ਵਧੀਆ ਫਾਇਦਾਮੰਦ ਹੋਇਆ ਜੀ ਇਹ। ਪੰਛੀਆਂ ਦਾ ਬਹੁਤ ਔਖਾ ਪਿਆ ਤੀ, ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪਿਆ ਤੀ ਜੀ, ਜਿਹੜਾ ਰੁੱਖਾਂ ਨੂੰ ਵੀ ਬਹੁਤ ਪਾਣੀ ਲੱਗਿਆ, ਇਹ ਵੀ ਬਹੁਤ ਵਧੀਆ ਹੋਇਆ ਜੀ। ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਾਹਤ ਲਾਭਦਾਇਕ ਹੈ ਜੀ ਬਾਰਿਸ਼ ਜਿਹੜੀ ਹੁਣ ਹੋਈ ਹੈ।
ਪਬਲਿਕ।
ਬਹੁਤ ਵਧੀਆ ਕਰ ਰਹੀ ਹੈ ਜੀ ਇਹ ਜਿਹੜਾ ਬਾਰਿਸ਼ ਸਾਰੀਆਂ ਫਸਲਾਂ ਖਾਤਰ ਸਾਨੂੰ ਲਾਭਦਾਇਕ ਹੈ। ਪਾਣੀ ਕਿੱਦਾਂ ਸਾਨੂੰ ਬਹੁਤ ਹੋਇਆ ਪਿਆ ਤੀ, ਜਿਹੜਾ ਹੁਣ ਪਾਣੀ ਜੀਰੀਆਂ ਨੂੰ ਰੇਹ ਵਾਂਗੂ ਲੱਗੂਗਾ ਜੀ, ਬਹੁਤ ਵਧੀਆ ਫਸਲਾਂ ਹੋਣਗੀਆਂ ਜੀ। ਕੱਖ ਪੱਠੇ ਇਹ ਵੀ ਜਮੀ ਉਹ ਹੋਏ ਪਏ ਤੇ ਜੀ, ਇਹਨਾਂ ਖਾਤਰ ਬਹੁਤ ਲਾਭਦਾਇਕ ਹੈ ਜੀ। ਆਪਦੇ ਸਾਰੇ ਡੰਗਰਾਂ ਨੂੰ, ਪਸ਼ੂਆਂ ਨੂੰ, ਸਾਰਿਆਂ ਨੂੰ ਬਹੁਤ ਵਧੀਆ ਰਾਹਤ ਮਿਲੀ ਹੈ ਜੀ ਸਾਨੂੰ।